Samrala ਦੇ ਨਜ਼ਦੀਕੀ ਪਿੰਡ ਬਰਮਾ ਦੇ ਨਿਵਾਸੀ ਪਤੀ ਪਤਨੀ ਨੇ ਪਤਨੀ ਦੀ ਡਿਲੀਵਰੀ ਦੇ ਵਿੱਚ ਹੋਈ ਅਣਗਹਿਲੀ ਕਾਰਨ ਬੱਚੇ ਦੀ ਹੋਈ ਹੈ, ਜਿਸ ਦਾ ਜ਼ਿੰਮੇਵਾਰ samrala ਸਿਵਲ ਹਸਪਤਾਲ ਦੇ ਡਾਕਟਰ ਨੂੰ ਠਹਿਰਾਇਆ, ਜਿਸ ਦੀ ਪੋਸਟ ਪਤੀ ਦੇ ਵੱਲੋਂ ਸੋਸ਼ਲ ਮੀਡੀਆ ਤੇ ਪਾਈ ਗਈ ਹੈ, ਜੋ ਕਿ ਬਹੁਤ ਜ਼ਿਆਦਾ viral ਹੋਈ ਹੈ। ਤਾਂ ਪੋਸਟ ਦੇ ਵਿੱਚ ਪੀੜਤ ਨੇ ਕਿਹਾ ਹੈ ਕਿ ਹਸਪਤਾਲ ਦੇ ਵਿੱਚ ਮੇਰੀ ਪਤਨੀ ਸ਼ਾਮ ਚਾਰ ਵਜੇ ਤੋਂ ਲੈ ਕੇ ਰਾਤ ਬਾਰਾਂ ਵਜੇ ਤੱਕ ਤੜਫਦੀ ਰਹੀ ਹੈ। ਤਾਂ ਇਸ ਸਬੰਧ ਦੇ ਵਿੱਚ ਪੀੜਤ ਪਰਿਵਾਰ ਦੇ ਜਤਿੰਦਰ ਸਿੰਘ ਨੇ ਇੱਕ ਲਿਖਤੀ ਸ਼ਿਕਾਇਤ samrala ਸਿਵਲ ਹਸਪਤਾਲ ਦੇ ਐਸਐਮਓ, ਐਸਡੀਐਮ samrala ਤੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ ਦਿੱਤੀ ਹੈ ਤੇ ਇਨਸਾਫ ਦੀ ਮੰਗ ਕੀਤੀ ਹੈ। ਤੇ ਸ਼ਿਕਾਇਤਕਰਤਾ ਪਤੀ ਜਤਿੰਦਰ ਸਿੰਘ ਨੇ ਕੀ ਦੱਸਿਆ ਹੈ, ਜ਼ਰਾ ਤੁਸੀਂ ਵੀ ਸੁਣੋ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵੀਰ ਜੀ ਜਤਿੰਦਰ ਕੁਮਾਰ ਆ।
ਤੁਸੀਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ, ਕੀ ਘਟਨਾ ਵਾਪਰੀ ਹੈ?
ਘਟਨਾ ਵੀਰ ਜੀ ਪਾਈ ਸੀ, ਉਹ ਮੇਰੀ ਵਾਈਫ ਦੇ ਡਿਲੀਵਰੀ ਹੋਣੀ ਸੀ ਉਹਨਾਂ ਦੀ, ਤੇ ਸਾਡੇ ਸਮਰਾਲੇ civil hospital ਦੇ ਵਿੱਚ ਕੇਸ ਸੀਗਾ ਇਹ। ਅਸੀਂ ਸੋਮਵਾਰ ਨੂੰ ਸਤਾਰਾਂ ਤਰੀਕ ਨੂੰ ਐਡਮਿਟ ਕੀਤਾ ਸੀ ਉਹਨਾਂ ਨੂੰ, ਮੇਰੀ ਵਾਈਫ ਨੂੰ। ਚਾਰ ਵਜੇ ਤੋਂ ਲੈ ਕੇ ਵੀਰ ਜੀ ਬਾਰਾਂ ਵਜੇ ਤੱਕ ਕਿਸੇ ਡਾਕਟਰ ਨੇ ਕੋਈ ਕੇਅਰ ਨਹੀਂ ਕੀਤੀ ਹੈਗੀ। ਨਾਰਮਲ ਕੇਸ ਸੀਗਾ। ਜਿਹੜੇ ਮੈਡਮ ਕੋਲ ਕੇਸ ਸੀ ਸੁਖਵਿੰਦਰ ਕੌਰ, ਪੂਰੇ ਨੌ ਮਹੀਨੇ ਅਸੀਂ ਉਹਨਾਂ ਦੇ, ਜਿੱਦਾਂ ਉਹਨਾਂ ਨੇ ਸਾਨੂੰ ਕਿਹਾ, ਸਕੈਨਾਂ ਵਗੈਰਾ, ਦਵਾਈ, ਸਭ ਕੁਝ ਉਹਨਾਂ ਦੇ ਹੱਥੋਂ ਚੱਲਿਆ ਸੀਗਾ। ਲਾਸਟ ਸਕੈਨ ਜਿਹੜੀ ਨੌਵੇਂ ਮਹੀਨੇ ਹੁੰਦੀ ਆ, ਉਹ ਵੀ ਅਸੀਂ ਉਹਨਾਂ ਨੂੰ ਜੋ ਦਿਖਾਈ, ਉਹਨਾਂ ਨੇ ਵੀ ਕਿਹਾ ਸਾਨੂੰ ਕਿ ਨਾਰਮਲ ਬੱਚਾ ਏ। ਪਹਿਲਾਂ ਸਾਨੂੰ ਉਹ ਪ੍ਰਾਈਵੇਟ ਮਾਛੀਵਾੜੇ ਬੁਲਾਉਂਦੇ ਸੀ ਆਪਦੇ ਕੋਲ, ਪਰ ਉਹਨਾਂ ਨੇ ਜਦੋਂ ਬਾਹਰ ਸਕੈਨ ਦੇਖੀ ਲਾਸਟ ਵਾਲੀ, ਉਹ ਕਹਿੰਦੇ ਵੀ ਨਾਰਮਲ ਹੋਣਾ ਆ, ਸਟਾਫ ਤੁਸੀਂ ਉਰੇ ਆ ਜਾਓ, ਹਸਪੀਟਲ ਦੇ ਵਿੱਚ ਐਡਮਿਟ ਹੋ ਜਿਓ, ਨਾਰਮਲ ਹੋ ਜਾਣਾ ਸਾਰਾ ਕੁਝ। ਨੰਬਰ ਸਾਨੂੰ ਉਹਨਾਂ ਨੇ ਬਕਾਇਦਾ ਆਪਣਾ ਪਰਚੀ 'ਤੇ ਦਿੱਤਾ ਸੀ, ਜੇ ਕੋਈ ਜ਼ਰੂਰਤ ਪਈ ਤਾਂ ਸਾਨੂੰ ਕਾਲ ਕਰ ਲਿਓ। ਪਰ ਵੀਰ ਜੀ ਸਮਰਾਲੇ ਦੇ ਵਿੱਚ ਰਾਤ ਨੂੰ ਕੋਈ ਵੀ ਡਾਕਟਰ ਨਹੀਂ ਸੀ ਐਮਰਜੈਂਸੀ ਦੇ ਵਿੱਚ। ਜੋ ਕਰਮਚਾਰੀ ਸੀਗੇ ਉੱਥੇ ਦੇ, ਇੱਕ ਸਾਡੀ ਆਸ਼ਾ ਵਰਕਰ ਸੀਗੀ, ਇੱਕ ਸਫਾਈ ਕਰਮਚਾਰੀ ਸੀਗਾ, ਉਹੀ ਮੇਰੀ ਵਾਈਫ ਦੇ ਨੇੜੇ ਤੇੜੇ ਫਿਰਦੇ ਸੀ, ਕਹਿ ਕੇ ਅਸੀਂ ਬੀਪੀ ਚੈੱਕ ਕਰਵਾਉਂਦੇ ਸੀਗੇ। ਜੋ ਸਟਾਫ ਸੀਗਾ ਰਾਤ ਵੇਲੇ ਕਿਸੇ ਨੇ ਕੇਅਰ ਨਹੀਂ ਕੀਤੀ ਹੈਗੀ। ਬਾਰਾਂ ਵਜੇ ਸਾਨੂੰ ਉਹਨਾਂ ਨੇ ਰੈਫਰ ਕਰਤਾ ਲੁਧਿਆਣੇ। ਲੁਧਿਆਣੇ ਗਏ, ਉਹ ਡਾਕਟਰ ਕਹਿੰਦੇ ਵੀ ਜੋ ਤੁਸੀਂ ਇੰਨਾ ਟਾਈਮ ਖਰਾਬ ਕਰਕੇ ਆਏ ਹੋ, ਪਹਿਲਾਂ ਆ ਜਾਂਦੇ ਤਾਂ ਕੇਸ ਨਾਰਮਲ ਹੋਣਾ ਸੀਗਾ ਤੁਹਾਡਾ। ਹੋਇਆ ਨਾਰਮਲ ਸੀਗਾ, ਪਰ ਬੱਚੇ ਦੀ ਜਿਹੜੀ ਕੰਡੀਸ਼ਨ ਸੀਗੀ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ, ਜਿਸ ਕਰਕੇ ਬੱਚਾ ਪੀਜੀਆਈ ਵਾਲਿਆਂ ਨੇ ਸਾਨੂੰ ਡੈੱਡ ਦੱਸਤਾ ਉਹਨਾਂ ਨੇ। ਚਾਰ ਵਜੇ ਬੱਚੇ ਦੀ ਡਿਲੀਵਰੀ ਹੋਈ ਉੱਥੇ ਜਾ ਕੇ, ਬੱਚੇ ਦਾ ਚਾਰ ਵਜੇ ਦਾ ਜਨਮ ਹੋਇਆ।
ਤੇ ਇਹਦੇ ਵਿੱਚ ਹੁਣ ਤੁਸੀਂ ਅਣਗਹਿਲੀ ਦੀ ਤੁਸੀਂ ਸ਼ਿਕਾਇਤ ਕੀਤੀ ਹੈ,
ਅਣ ਵੀਰ ਜੀ ਸ਼ ਵੀਰ ਜੀ ਅਣਗਹਿਲੀ ਬਹੁਤ ਵੱਡੀ ਅਣਗਹਿਲੀ ਆ। civil hospital ਸਮਰਾਲੇ ਦੇ ਵਿੱਚ ਰਾਤ ਵੇਲੇ ਕੋਈ ਐਮਰਜੈਂਸੀ ਡਾਕਟਰ ਨਹੀਂ ਹੁੰਦਾ ਤੇ ਮਰੀਜ਼ ਕੀ ਕਰੂਗਾ, ਕਿੱਥੇ ਜਾਊਗਾ? ਕੋਈ ਸਟਾਫ ਦੇਖਣੇ ਵਾਲਾ ਤੱਕ ਨਹੀਂ ਹੈਗਾ ਕੋਈ ਉੱਥੇ, ਕੋਈ ਇੰਜੈਕਸ਼ਨ ਨਹੀਂ ਕੋਈ। ਮੇਰੀ ਵਾਈਫ ਵੀਰ ਜੀ ਅੱਠ ਵਜੇ ਤੋਂ ਉਹਨਾਂ ਨੂੰ ਕਹਿ ਰਹੀ ਸੀ ਕਿ ਸਾਡੇ ਪਹਿਲਾਂ ਵੀ ਇੱਕ ਬੱਚਾ ਹੈਗਾ ਏ, ਕਿ ਮੇਰੀ ਡਿਲੀਵਰੀ ਇੱਦਾਂ ਇੰਜੈਕਸ਼ਨ ਤੋਂ ਬਿਨਾਂ ਨਹੀਂ ਹੁੰਦੀ, ਤੁਸੀਂ ਕੋਈ ਦਵਾਈ, ਕੋਈ ਗਲੂਕੋਸ਼ ਕੁਛ ਤਾਂ ਲਵਾਓ। ਵੀਰ ਜੀ ਕੋਈ ਸੁਣਾਈ ਨਹੀਂ ਸੀ ਉੱਥੇ, ਕੋਈ ਨੇੜੇ ਨਹੀਂ ਸੀ ਆ ਰਿਹਾ। ਆਉਂਦੇ ਸੀ, ਦੇਖ ਕੇ ਮੁੜ ਜਾਂਦੇ ਸੀ, ਫੋਨ ਕੰਨ ਨੂੰ ਲੱਗਿਆ ਹੋਇਆ ਸੀ ਉਹਨਾਂ ਦੇ, ਬਸ ਉਹਨਾਂ ਦੇ ਆਪ ਦੇ ਕੰਮ ਕਰਦੇ ਫਰੀ ਗਏ। ਵਾਈਫ ਦੇ ਕੋਲ ਕੋਈ ਵੀ ਨਹੀਂ ਆਇਆ। ਸਾਨੂੰ ਕਹੀ ਗਏ ਕਿ ਪੰਜ ਮਿੰਟ ਰੁਕ ਜਾਓ, ਦਸ ਮਿੰਟ ਰੁਕ ਜਾਓ, ਡਿਲੀਵਰੀ ਹੋ ਜਾਣੀ ਆ, ਹੋ ਜਾਣੀ ਆ। ਇੱਦਾਂ ਕਰਦਿਆਂ ਕਰਦਿਆਂ ਨੇ ਵੀਰ ਜੀ ਪੂਰੇ ਬਾਰਾਂ ਵਜਾ ਤੇ ਰਾਤ ਦੇ। ਤੇ ਉਸ ਟਾਈਮ ਅਸੀਂ ਕਿੱਥੇ ਜਾਂਦੇ ਜਦੋਂ ਟਾਈਮ ਹੀ ਲੰਘ ਗਿਆ ਸੀਗਾ ਸਾਰਾ।
ਇਸ ਸਮੇਂ ਤੁਸੀਂ ਸ਼ਿਕਾਇਤ ਕੀਤੀ ਹੈ?
ਹਾਂਜੀ, ਮੈਂ ਸ਼ਿਕਾਇਤ ਕਰਕੇ ਆਇਆ ਜੀ।
ਮੈਂ ਐਸ ਡੀ ਐਮ ਸਾਹਿਬ ਕੋਲ ਵੀ ਸ਼ਿਕਾਇਤ ਦਰਜ ਕਰਵਾ ਕੇ ਆਇਆ ਏ ਅਤੇ ਐਸ ਐਮ ਓ ਸਾਹਿਬ ਕੋਲ ਵੀ ਦੇ ਕੇ ਆਇਆ, ਐਮ ਐਲ ਏ ਸਾਹਿਬ ਕੋਲ, ਬਾਕੀ ਸੀ ਐਮ ਸਾਹਿਬ ਤੱਕ ਵੀ ਜਾਣੀ ਹੈ ਸ਼ਿਕਾਇਤ। ਮੈਂ ਸਾਰੇ ਕਿਤੇ ਮੈਂ ਮੰਗ ਕਰਦਾ ਜੀ, ਜੋ ਸਾਡੇ ਨਾਲ ਧੱਕਾ ਹੋਇਆ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਅੱਗੇ ਤੋਂ ਕਿਸੇ ਭੈਣ ਨਾਲ ਵੀ ਇੱਦਾਂ ਨਾ ਹੋਵੇ, ਕਿਉਂਕਿ ਉੱਥੇ ਬਹੁਤ ਹੀ ਜ਼ਿਆਦਾ ਨਜਾਇਜ਼ ਇਹ ਲੋਕਾਂ ਦਾ ਫਾਇਦਾ ਚੱਕਦੇ ਨੇ। ਗਰੀਬ ਬੰਦਾ ਵੀਰ ਜੀ ਕਿੱਥੇ ਜਾਊਗਾ ਹੋਰ? civil hospital 'ਚ ਜਾਊਗਾ, ਠੀਕ ਨਹੀਂ? ਉੱਥੇ ਕੋਈ ਜਦੋਂ ਕੇਅਰ ਕਰਨ ਵਾਲਾ ਨਹੀਂ ਹੈਗਾ ਤਾਂ ਕਿੱਥੇ ਜਾਣਾ ਬੰਦੇ ਨੇ? ਸਾਡੀ ਕੋਈ ਉੱਥੇ ਕੇਅਰ ਨਹੀਂ ਹੋਈ ਹੈਗੀ। ਵਾਈਫ ਮੇਰੀ ਤੜਫਦੀ ਰਹੀ ਆ। ਜਦੋਂ ਮੇਰੇ ਤੋਂ ਨਾ ਦੇਖੀ ਗਈ ਉਹ, ਮੈਂ ਫਿਰ ਉਹਨਾਂ ਨੂੰ ਜ਼ਬਰਦਸਤੀ ਲੁਧਿਆਣੇ ਦਾ ਉਹਨਾਂ ਨੇ ਰੈਫਰ ਕਰਿਆ ਸਾਨੂੰ। ਉਹਨਾਂ ਨੇ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ।
ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਸੁਖਵਿੰਦਰ।
ਮੈਡਮ, ਤੁਹਾਡੇ 'ਤੇ ਇੱਕ ਇਲਜ਼ਾਮ ਲਗਾਏ ਨੇ ਜਤਿੰਦਰ ਨਾਮਕ ਵਿਅਕਤੀ ਨੇ ਕਿ ਉਹਨਾਂ ਦੀ ਪਤਨੀ ਦੀ ਡਿਲੀਵਰੀ ਸੀ ਮੰਜੂ ਬਾਲਾ ਦੀ, ਕਿ ਤੁਹਾਡੀ ਅਣਗਹਿਲੀ ਕਰਕੇ ਤੇ ਸਮਰਾਲਾ ਸਿਵਲ ਹਸਪਤਾਲ ਦੀ ਅਣਗਹਿਲੀ ਕਰਕੇ ਉਹਨਾਂ ਦੇ ਬੱਚੇ ਦੀ ਮੌਤ ਹੋ ਗਈ ਹੈ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਦੇਖੋ ਜੀ, ਪੇਸ਼ੈਂਟ ਸਾਡੇ ਕੋਲ ਸ਼ਾਮੀ ਪੰਜ ਵਜੇ ਆਇਆ। ਸਟਾਫ ਦੇ ਜਿਹੜਾ ਸਟਾਫ ਔਨ ਡਿਊਟੀ ਸੀਗਾ ਇਵਨਿੰਗ ਵਾਲਾ, ਉਹਨਾਂ ਨੇ ਪੰਜ ਵਜੇ ਪੇਸ਼ੈਂਟ ਨੂੰ ਚੈੱਕ ਕਰਕੇ ਐਡਮਿਟ ਕੀਤਾ। ਉਸ ਤੋਂ ਬਾਅਦ ਜਿਹੜਾ ਨਾਈਟ ਵਾਲਾ ਸਟਾਫ ਆਇਆ ਅੱਠ ਵਜੇ, ਉਹਨਾਂ ਨੇ ਉਸ ਨੂੰ ਚੈੱਕ ਕੀਤਾ। ਪੇਸ਼ੈਂਟ ਦੀ ਪ੍ਰੋਗਰੈਸ ਟੂ ਫਿੰਗਰ ਲੂਜ਼ ਸੀਗੀ। ਉਸ ਤੋਂ ਬਾਅਦ ਉਸਨੇ ਪੇਸ਼ੈਂਟ ਦੇ ਅਟੈਂਡੈਂਟ ਨੂੰ ਸਮਝਾਤਾ ਕਿ ਮੈਂ ਦੋ ਘੰਟੇ ਹੋਰ ਦੇਖਣਾ ਕਿ ਮੈਨੂੰ ਜਿਹੜਾ ਪੇਸ਼ੈਂਟ ਨੂੰ ਪੇਨਸ ਹੈਗੀਆਂ, ਪਰ ਪ੍ਰੋਗਰੈਸ ਓਨੀ ਵਧੀਆ ਨਹੀਂ ਹੋ ਰਹੀ। ਉਹਨੇ ਗਿਆਰਾਂ ਵਜੇ ਪੇਸ਼ੈਂਟ ਨੂੰ ਫਿਰ ਚੈੱਕ ਕੀਤਾ ਅਤੇ ਉਸਨੇ ਉਸਦੇ ਰਿਲੇਟਿਵਸ ਨੂੰ ਸਮਝਾਇਆ ਕਿ ਇਹਦੀ ਪ੍ਰੋਗਰੈਸ ਨਹੀਂ ਹੋ ਰਹੀ ਹੈਗੀ, ਬੱਚੇ ਦਾ ਸਿਰ ਹਜੇ ਉੱਤੇ ਹੀ ਪਿਆ ਹੈ ਨਾ, ਪੇਨਸ ਹੈਗੀਆਂ ਪੇਸ਼ੈਂਟ ਨੂੰ ਅਤੇ ਹਜੇ ਟੂ ਫਿੰਗਰ ਹੀ ਹੈ, ਇਸ ਕਰਕੇ ਅਸੀਂ ਤੁਹਾਨੂੰ ਲੁਧਿਆਣੇ ਭੇਜ ਰਹੇ ਹਾਂ। ਫਿਰ ਉਹਨਾਂ ਨੇ ਫਾਈਲ ਦੇ ਵਿੱਚ ਉਹਨਾਂ 'ਤੇ ਸਾਈਨ ਸੁਈਨ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਵੀ ਸਾਈਨ ਕਰ ਦਿਓ, ਅਸੀਂ ਤੁਹਾਨੂੰ ਲੁਧਿਆਣੇ ਭੇਜ ਰਹੇ ਹਾਂ ਗਿਆਰਾਂ ਵਜੇ ਰਾਤ ਨੂੰ। ਹਜੇ ਤੱਕ ਸਟਾਫ ਦਾ ਜਿਹੜਾ ਔਨ ਡਿਊਟੀ ਡਾਕਟਰ ਸੀਗਾ, ਉਹਨਾਂ ਨੇ ਉਸ ਡਾਕਟਰ ਨੂੰ ਇਨਫੋਰਮ ਕੀਤਾ ਕਿ ਸਰ, ਆਹ ਵਾਲੀ ਕੰਡੀਸ਼ਨ ਆ। ਉਹਨਾਂ ਨੇ ਕਿਹਾ ਕਿ ਇਸ ਪੇਸ਼ੈਂਟ ਨੂੰ ਲੁਧਿਆਣੇ ਸਿਵਲ ਹਸਪਤਾਲ ਰੈਫਰ ਕਰ ਦਿਓ। ਉਹਨਾਂ ਨੇ ਉਸ ਗਿਆਰਾਂ ਵਜੇ ਪੇਸ਼ੈਂਟ ਨੂੰ ਉੱਥੇ ਲੁਧਿਆਣੇ civil hospital ਰੈਫਰ ਕਰਤਾ। ਇਹ ਰਿਕ ਜਦੋਂ ਇਸ ਪੇਸ਼ੈਂਟ ਦੀ ਵੀਡੀਓ viral ਹੋਈ, ਫਿਰ ਸਾਨੂੰ ਪਤਾ ਲੱਗਾ ਕਿ ਇੱਦਾਂ ਦਾ ਕੋਈ ਪੇਸ਼ੈਂਟ ਹੈ ਜਿਸ ਦੀ ਕੋਈ ਡੈਥ ਹੋਈ ਆ। ਫਿਰ ਅਸੀਂ ਰਿਕਾਰਡ ਕਢਵਾਇਆ। ਉਸ ਰਿਕਾਰਡ ਤੋਂ ਪਤਾ ਚੱਲਿਆ ਕਿ ਇਹ ਪੇਸ਼ੈਂਟ ਰਾਤ ਨੂੰ ਗਿਆਰਾਂ ਵਜੇ ਰੈਫਰ ਹੋਇਆ ਅਤੇ ਲੁਧਿਆਣੇ civil hospital ਦੇ ਵਿੱਚ ਸਵੇਰੇ ਸਾਢੇ ਚਾਰ ਵਜੇ ਜਾ ਕੇ ਇਹਨਾਂ ਦੀ ਡਿਲੀਵਰੀ ਹੋਈ ਹੈ, ਛੇ ਘੰਟੇ ਬਾਅਦ।
ਪਰ ਪਰ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਕਿ ਸਫਾਈ ਕਰਮਚਾਰੀ ਸੀ, ਆਸ਼ਾ ਵਰਕਰ ਸੀ, ਇੱਥੇ ਕੋਈ ਡਾਕਟਰ ਮੌਜੂਦ ਨਹੀਂ ਸੀ, ਕੋਈ ਸਟਾਫ ਨਹੀਂ ਸੀ।
ਨਹੀਂ ਜੀ, ਹਮੇਸ਼ਾ ਚੌਵੀ ਘੰਟੇ ਈ ਐਮ ਓ ਔਨ ਡਿਊਟੀ ਹੁੰਦੇ ਆ। ਹਰੇਕ ਉਹਨੂੰ ਸਾਰੀ ਫੈਸਿਲਿਟੀ ਦਿੱਤੀ ਗਈ ਹੈ ਅਤੇ ਸਾਰਾ ਉਸ ਪੇਸ਼ੈਂਟ ਨੂੰ ਸਮੇਂ ਸਮੇਂ 'ਤੇ ਚੈੱਕ ਕੀਤਾ ਹੋਇਆ। ਰਿਕਾਰਡ ਹੈਗਾ ਮੇਰੇ ਕੋਲ, ਤੁਸੀਂ ਉਸ ਦੀ ਫੋਟੋ ਕਾਪੀ ਲੈ ਸਕਦੇ ਹੋ। ਉਸ ਦੇ ਵਿੱਚ ਪੇਸ਼ੈਂਟ ਨੂੰ ਉਸਨੂੰ ਸਾਰਾ ਤਿੰਨ ਚਾਰ ਵਾਰੀ ਦੇਖਿਆ ਉਸਨੇ ਪੇਸ਼ੈਂਟ ਨੂੰ ਅਤੇ ਉਸ ਦੇ ਰਿਲੇਟਿਵਸ ਨੂੰ ਉਸ ਦੀ ਪੇਸ਼ੈਂਟ ਦੀ ਫੀਟਲ ਹਾਰਟ ਵਗੈਰਾ ਪ੍ਰੋਪਰ ਸਿ ਸੁਣਾ ਕੇ ਫਿਰ ਉਹਨੂੰ ਭੇਜਿਆ ਉੱਥੇ। ਅਤੇ ਇਸ ਅਗਰ ਇਹ ਇੱਦਾਂ ਦੇ ਇਲਜ਼ਾਮ ਝੂਠੇ ਲਗਾਉਣਗੇ ਤਾਂ ਸਾਡੇ ਸਟਾਫ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਕਹਿੰਦੇ ਵੀ ਅਸੀਂ ਸਾਰੇ ਕੰਮ ਵੀ ਕਰਦੇ ਹਾਂ ਅਤੇ ਸਾਨੂੰ ਸਰ ਇਹ ਫਿਰ ਵੀ ਇੱਦਾਂ ਇਹ ਬਦਨਾਮ ਕੀਤਾ ਜਾਂਦਾ ਸੋਸ਼ਲ ਮੀਡੀਆ 'ਤੇ ਜਾਂ ਨਿਊਜ਼ਪੇਪਰ ਦੇ ਰਾਹੀਂ। ਇਸ ਕਰਕੇ ਸਟਾਫ ਬੜਾ ਪਰੇਸ਼ਾਨ ਹੈ। ਲੈਣੀ ਤਾਂ ਸਾਡੇ ਨਾਲ ਵੀ ਕੋਆਪਰੇਟ ਕਰਨਾ। ਇੱਦਾਂ ਝੂਠੇ ਇਲਜ਼ਾਮ ਲਗਾਉਣੇ, ਛੇ ਘੰਟੇ ਬਾਅਦ ਕੀ samrala ਉੱਥੇ ਹੀ ਸੀਗਾ? ਡਿਲੀਵਰੀ ਤਾਂ ਲੁਧਿਆਣੇ civil hospital ਹੋਈ ਹੈ ਨਾ। ਲੁਧਿਆਣੇ civil hospital ਵਾਲਿਆਂ ਨੂੰ ਪੁੱਛਿਆ ਜਾਵੇ ਕਿ ਹਾਂਜੀ, ਛੇ ਘੰਟੇ ਬਾਅਦ ਪੇਸ਼ੈਂਟ ਤੁਹਾਡੇ ਕੋਲ ਡਿਲੀਵਰ ਹੋ ਰਿਹਾ ਤਾਂ ਕੀ ਪ੍ਰੋਬਲਮ ਆਈ ਹੋਏਗੀ? ਸਾਡੇ ਕੋਲ ਸਾਡਾ ਰਿਕਾਰਡ ਹੈ।
ਬਿਲਕੁਲ ਠੀਕ।
ਹਾਂਜੀ ਡਾਕਟਰ ਸਾਹਿਬ, ਇੱਕ ਪੋਸਟ viral ਹੋਈ ਸੀ ਜਿਹਦੇ ਜਤਿੰਦਰ ਨਾਮਕ ਵਿਅਕਤੀ ਨੇ ਕਿਹਾ ਕਿ ਮੇਰੇ ਬੱਚੇ ਦੀ ਮੌਤ ਹੋਈ ਹੈ, ਡਿਲੀਵਰੀ ਅਣਗਹਿਲੀ ਹੋਈ ਹੈ। samrala ਸਿਵਲ ਹਸਪਤਾਲ ਦੇ ਡਾਕਟਰ ਸੁਖਵਿੰਦਰ ਕੌਰ ਅਤੇ samrala ਸਿਵਲ ਹਸਪਤਾਲ ਦੀ ਕਾਰਗੁਜ਼ਾਰੀ ਦੇ ਸਵਾਲੀਆ ਨਿਸ਼ਾਨ ਖੜ੍ਹੇ ਕੀਤੇ ਨੇ।
ਹਾਂਜੀ, ਇੱਕ ਕੰਪਲੇਂਟ ਆਈ ਹੈ ਅਤੇ ਉਹਨਾਂ ਕੰਪਲੇਂਟ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਸਾਡੇ ਇਸ ਤਰ੍ਹਾਂ ਡਿਲੀਵਰੀ ਦੇ ਵਿੱਚ ਦਿੱਕਤ ਆਈ ਹੈ, ਉਹ ਬੱਚਾ ਇੱਥੋਂ ਰੈਫਰ ਹੋ ਕੇ ਜਿਵੇਂ ਲੁਧਿਆਣੇ ਗਿਆ ਅਤੇ ਫਿਰ ਉਹਦੀ ਇਸ ਤਰ੍ਹਾਂ ਉੱਥੇ ਲੁਧਿਆਣੇ ਡੈਥ ਹੋਈ। ਅਤੇ ਉਹਦੇ ਬਾਰੇ ਜੋ ਇਨਕੁਆਇਰੀ ਆਈ ਹੈ, ਅਸੀਂ ਉਹਦੀ ਜਾਂਚ ਪੜਤਾਲ ਕਰਕੇ ਜੋ ਵੀ ਉਹਦੀ ਬਣਦੀ ਕਾਨੂੰਨੀ ਕਾਰਵਾਈ ਹੋਈ, ਉਹ ਕਰਾਂਗੇ।
ਤੁਹਾਨੂੰ ਲਿਖਤੀ ਰੂਪ ਸ਼ਿਕਾਇਤ ਵੀ ਮਿਲੀ ਹੈ ਨਾ ਜੀ?
ਹਾਂਜੀ, ਲਿਖਤ ਰੂਪ 'ਚ ਸ਼ਿਕਾਇਤ ਮਿਲੀ ਹੈ, ਅਸੀਂ ਉਸ ਸ਼ਿਕਾਇਤ ਦੀ ਜਾਂਚ ਕਰਾਂਗੇ। ਜਾਂਚ ਕਰਕੇ ਅਸੀਂ ਜਿਹੜੇ ਬਿਆਨ ਹੈ ਕਲਮਬੰਦ ਕਰਕੇ ਦੇਖਾਂਗੇ, ਜੋ ਵੀ ਉਹਦੀ 'ਚ ਇਨਕੁਆਇਰੀ ਕਮੇਟੀ ਰਿਪੋਰਟ ਹੋਈ, ਉਹਦੇ ਅਨੁਸਾਰ ਕਾਰਵਾਈ ਕਰਾਂਗੇ।